ਘੋੜੀਆਂ, ਨੁਕਰੀਆਂ ਘੋੜੀਆਂ ਨੂੰ ਜਿਹੜਾ ਲਿਸ਼ਕਾ ਕੇ ਰੱਖਦੇ ਨੇ, ਐਵੇਂ ਅੱਜ ਕੱਲ੍ਹ ਦੇ ਜਿਹੜੇ ਮੁੰਡੇ ਗੱਡੀਆਂ ਕਾਰਾਂ ਦੇ ਸ਼ੌਕੀਨ ਨੇ, ਆਪਣੀਆਂ ਗੱਡੀਆਂ ਨੂੰ ਜਿਹੜਾ ਲਿਸ਼ਕਾ ਕੇ ਚਮਕਾ ਕੇ ਰੱਖਦੇ ਨੇ। ਛੋਟੀ ਗੱਡੀ ਆ, ਪਰ ਜੇਕਰ ਤੁਸੀਂ ਉਹ ਸਮਾਨ ਫਿੱਟ ਕਰ ਲਿਆ ਤਾਂ ਤੁਹਾਡੀ ਗੱਡੀ ਜਿਹੜੀ ਵੱਡੀਆਂ ਵੱਡੀਆਂ ਕਾਰਾਂ ਨੂੰ ਜਿਹੜੀ ਮਾਤ ਪਾਊਗੀ।
ਆਪਾਂ ਇਦਾਂ ਇਦਾਂ ਦੇ ਪ੍ਰੋਡਕਟ ਤੁਹਾਨੂੰ ਦਿਖਾਉਣ ਲੱਗੇ ਹਾਂ ਜਿਹੜੇ ਤੁਹਾਡੀ ਗੱਡੀ ਨੂੰ ਲਗਜ਼ਰੀ ਲੁੱਕ ਦੇ ਸਕਦੇ ਨੇ। ਇਹ ਪ੍ਰੋਡਕਟ ਹੈ ਜੀ ਕਾਰ ਦੀ ਆਊਟਿੰਗ ਲਈ, ਪਾਲਿਸ਼ ਹੈ ਜੀ, ਕੋਟਿੰਗ ਹੈ। ਛੋਟੇ-ਮੋਟੇ ਸਕ੍ਰੈਚ ਨੇ, ਉਹਨਾਂ ਨੂੰ ਰਿਪੇਅਰ ਵੀ ਕਰੂਗਾ, ਪਾਲਿਸ਼ ਵੀ ਕਰੂਗਾ ਤੇ ਕਲੀਨ ਵੀ ਕਰੂਗਾ। ਹਵਾ ਜਦੋਂ ਚੱਲਦੀ ਹੈ, ਇਹ ਪੱਖਾ ਘੁੰਮਦਾ ਤੇ ਇਹ ਲਾਈਟ ਜਲਦੀ ਹੈ। ਇੱਦਾਂ ਦੀ ਆਈਟਮਾਂ ਅਸੀਂ ਰੱਖਦੇ ਹਾਂ ਜਿਹੜੀਆਂ ਤੁਹਾਨੂੰ ਨਾਰਮਲ ਮਾਰਕੀਟ ਦੇ ਵਿੱਚ ਕਿਤੋਂ ਨਹੀਂ ਮਿਲਦੀਆਂ। ਇਹ ਤੁਹਾਨੂੰ ਆਮ ਦੁਕਾਨਾਂ ਦੇ ਉੱਤੇ ਇਹ ਚੀਜ਼ਾਂ ਨਹੀਂ ਮਿਲਣਗੀਆਂ। ਅਸੀਂ ਰੇਟ ਵੀ ਘੱਟ ਦੇਵਾਂਗੇ ਤੇ ਆਈਟਮਾਂ ਵੀ ਇੱਕ ਤੋਂ ਇੱਕ ਵਧੀਆ ਤੋਂ ਵਧੀਆ ਦੇਵਾਂਗੇ।
ਸੌ ਰੁਪਏ 'ਚ ਤਾਂ ਜਵਾਕ ਦਾ ਨਿੱਪਲ ਨਹੀਂ ਮਿਲਦਾ ਹੈਗਾ, ਜੰਮਦੇ ਜਵਾਕ ਨੂੰ ਜਦੋਂ ਨਿੱਪਲ ਜਿਹਾ ਦਿੰਦੇ ਨੇ ਚੱਬਣ ਲਈ, ਮੈਨੂੰ ਤਾਂ ਉਹ ਲੱਗ ਰਿਹਾ ਇਹ।
ਤੁਸੀਂ ਆਪਣੀ ਕਾਰ ਨੂੰ ਘਰੇ ਹੀ ਕਲੀਨ ਕਰ ਸਕਦੇ ਹੋ ਤੇ ਹਜ਼ਾਰਾਂ ਰੁਪਏ ਤੁਹਾਨੂੰ ਖਰਚਣ ਦੀ ਲੋੜ ਨਹੀਂ।
ਬਾਈ ਜੀ, ਦੇਖਣ ਨੂੰ ਤਾਂ ਖੇਡਾਂ ਜਿਹੀਆਂ ਲੱਗਦੀਆਂ ਨੇ, ਕਿਤੇ ਲੋਕ ਕਹਿਣ ਤੁਸੀਂ ਤਾਂ ਸਾਨੂੰ ਖੇਡਾਂ ਜਿਹੀਆਂ ਦਿਖਾਈ ਜਾਂਦੇ ਹੋ।
ਤਾਂ ਤੁਹਾਨੂੰ ਲੋਕ ਪੁੱਛਣਗੇ ਕਿ ਇਹ ਆਈਟਮ ਤੁਸੀਂ ਲੈ ਕੇ ਕਿੱਥੋਂ ਆਏ ਹੋ। ਵੀਡੀਓਜ਼ ਤਾਂ ਇਹਨਾਂ ਦੀਆਂ ਸਾਰੇ ਦੇਖ ਲੈਂਦੇ ਨੇ, ਬਟ ਇਹ ਮਿਲਦੀਆਂ ਕਿੱਥੇ ਨੇ ਇਹ ਕਿਸੇ ਨੂੰ ਨਹੀਂ ਪਤਾ। ਮੋਸਟਲੀ ਤੁਸੀਂ ਦੇਖਿਆ ਹੋਣਾ, ਇਹ ਲਾਈਟ ਹੈ ਜਿਹੜੀ ਉਹ ਸਿਰਫ ਲਗਜ਼ਰੀ ਕਾਰਾਂ ਦੇ ਵਿੱਚ ਆਉਂਦੀ ਹੈ। ਤੁਸੀਂ ਵੀ ਆਪਣੀ ਕਾਰ ਨੂੰ ਲਗਜ਼ਰੀ ਲੁੱਕ ਦੇ ਸਕਦੇ ਹੋ। ਸਿਰਫ ਪੰਜ ਸੌ ਰੁਪਏ ਦਾ ਪ੍ਰੋਡਕਟ ਹੈ ਇਹ।
ਕਿਤੇ ਐਂ ਤਾਂ ਨਹੀਂ ਹੈਗਾ ਵੀ ਅ, ਹੱਥ ਜਿਹਾ ਟੱਚ ਕਰਨ ਬੱਚੇ, ਕਿਤੇ ਹੱਥ ਨੂੰ ਬਲੈਕ ਬਲੈਕ ਲੱਗੀ ਜਾਵੇ?
ਆਪਾਂ ਸਿਰਫ ਸੱਤ ਸੌ ਰੁਪਏ ਦੇ ਵਿੱਚ ਇਹ ਆਈਟਮ ਪ੍ਰੋਵਾਈਡ ਕਰ ਰਹੇ ਹਾਂ।
ਬਾਈ ਜੀ, ਇੰਨੀ ਵਧੀਆ ਚੀਜ਼ ਤੁਸੀਂ ਕਹਿ ਰਹੇ ਹੋ, ਫਿਰ ਸੱਤ ਸੌ ਵਿੱਚ ਦੇ ਕੇ ਤੁਹਾਨੂੰ ਪਿੱਛੇ ਕੀ ਬਚਦਾ?
ਸਕ੍ਰੈਚ ਰਿਮੂਵਰ ਹੈ, ਜਿੱਦਾਂ ਤੁਸੀਂ ਹਲਕੀਆਂ ਝਰੀਟਾਂ ਪੈ ਜਾਂਦੀਆਂ ਨੇ, ਉਹ ਸਾਰੀਆਂ ਇਹ ਕਲੀਨ ਕਰੂਗਾ। ਸਿਰਫ ਤਿੰਨ ਸੌ ਰੁਪਏ ਦਾ ਪ੍ਰੋਡਕਟ ਹੈ ਜੀ। ਸਿਰਫ ਸੌ ਰੁਪਏ ਦੇ ਵਿੱਚ ਉਹਨਾਂ ਨੇ ਆਪਣਾ ਡੈਂਟ ਕੱਢ ਲਿਆ। ਸਨ ਸ਼ੀਟ ਹੈਗੀ ਹੈ, ਇਹ ਧੁੱਪ ਨੂੰ ਕਾਰ ਦੇ ਅੰਦਰ ਨਹੀਂ ਆਉਣ ਦਿੰਦੀ, ਕਾਰ ਨੂੰ ਠੰਡਾ ਰੱਖਦੀ ਹੈ। ਸੌ ਰੁਪਏ ਦੀ ਪੈਂਚਰ ਕਿੱਟ ਹੈ, ਤੁਸੀਂ ਆਪਣੀ ਕਾਰ ਦੇ ਵਿੱਚ can puncture kit ਜ਼ਰੂਰ ਰੱਖੋ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Banera Tv, ਮੈਂ ਤੁਹਾਡੇ ਨਾਲ ਸ਼ਹਿਨਾ। ਜਿੱਦਾਂ ਹੀ ਮੁੰਡਿਆਂ ਦੇ ਜਿਹੜੇ ਅਥਰੇ ਸ਼ੌਂਕ ਹੁੰਦੇ ਨੇ, ਅਵੱਲੇ ਹੁੰਦੇ ਨੇ, ਜਿੱਦਾਂ ਉਹ ਆਪਣੀਆਂ ਘੋੜੀਆਂ ਦੇ ਸ਼ੌਕੀਨ ਹੁੰਦੇ ਨੇ, ਘੋੜੀਆਂ ਨੁਕਰੀਆਂ ਘੋੜੀਆਂ ਨੂੰ ਜਿਹੜਾ ਲਿਸ਼ਕਾ ਕੇ ਰੱਖਦੇ ਨੇ, ਐਵੇਂ ਅੱਜ ਕੱਲ੍ਹ ਦੇ ਜਿਹੜੇ ਮੁੰਡੇ ਗੱਡੀਆਂ ਕਾਰਾਂ ਦੇ ਸ਼ੌਕੀਨ ਨੇ, ਆਪਣੀਆਂ ਗੱਡੀਆਂ ਨੂੰ ਜਿਹੜਾ ਲਿਸ਼ਕਾ ਕੇ ਚਮਕਾ ਕੇ ਰੱਖਦੇ ਨੇ। ਪਰ ਜਿਹੜਾ ਸਮਾਨ ਲਿਆਉਣ ਲਈ ਕਿਤੇ ਲੁਧਿਆਣਾ ਜਾਂ ਚੰਡੀਗੜ੍ਹ ਦੂਰ ਦੂਰ ਜਾਣਾ ਪੈਂਦਾ ਕਾਰਾਂ ਦੇ ਸਮਾਨ ਲਈ। ਪਰ ਅੱਜ ਤੁਹਾਨੂੰ ਅਸੀਂ ਅਜਿਹਾ ਸਮਾਨ ਦਿਖਾਵਾਂਗੇ ਗੱਡੀਆਂ ਕਾਰਾਂ ਦਾ ਜਿਹੜਾ ਕਿ ਬਿਲਕੁਲ ਸਸਤਾ ਵੀ ਮਿਲਦਾ, ਪਰ ਉਹਨਾਂ ਵਿੱਚੋਂ ਕੁਝ ਅਜਿਹਾ ਸਮਾਨ ਆ ਜਿਹੜਾ ਤੁਸੀਂ ਪਹਿਲੀ ਵਾਰ ਦੇਖੋਗੇ। ਜੇਕਰ ਤੁਹਾਡੀ ਛੋਟੀ ਗੱਡੀ ਆ, ਪਰ ਜੇਕਰ ਤੁਸੀਂ ਉਹ ਸਮਾਨ ਫਿੱਟ ਕਰ ਲਿਆ ਤਾਂ ਤੁਹਾਡੀ ਗੱਡੀ ਜਿਹੜੀ ਵੱਡੀਆਂ ਵੱਡੀਆਂ ਕਾਰਾਂ ਨੂੰ ਜਿਹੜੀ ਮਾਤ ਪਾਊਗੀ। ਤਾਂ ਸਾਡੇ ਨਾਲ ਬਾਈ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਕੋਲ ਇਹੋ ਜਿਹਾ ਕਿਹੜਾ ਸਮਾਨ ਆ ਵੀ ਜਿਹੜੇ ਛੋਟੇ ਛੋਟੇ ਗੱਡੀ 'ਚ ਫਿੱਟ ਹੋ ਕੇ ਜਿਹੜਾ ਵੱਡੀਆਂ ਵੱਡੀਆਂ ਗੱਡੀਆਂ ਨੂੰ ਮਾਤ ਪਾਊਗਾ। ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ Banera Tv ਦਾ E-Market Patiala ਤੇ। ਆਪਾਂ ਇਦਾਂ ਇਦਾਂ ਦੇ ਪ੍ਰੋਡਕਟ ਤੁਹਾਨੂੰ ਦਿਖਾਉਣ ਲੱਗੇ ਹਾਂ ਜਿਹੜੇ ਤੁਹਾਡੀ ਗੱਡੀ ਨੂੰ ਲਗਜ਼ਰੀ ਲੁੱਕ ਦੇ ਸਕਦੇ ਨੇ ਤੇ ਤੁਸੀਂ ਇਹ ਜਿਹੀਆਂ ਚੀਜ਼ਾਂ ਕਿਤੇ ਨਹੀਂ ਦੇਖੀਆਂ ਹੋਣੀਆਂ। ਸਟਾਰਟ ਕਰਦੇ ਹਾਂ ਜੀ। ਆਪਣੇ ਕੋਲ ਸਭ ਤੋਂ ਪਹਿਲਾਂ ਆਪਾਂ ਲੈ ਕੇ ਆਏ ਹਾਂ ਜੀ ਤੁਹਾਡੀ ਕਾਰ ਨੂੰ ਕਲੀਨ ਕਰਨ ਵਾਸਤੇ ਫੋਮ ਕਲੀਨਰ ਹੈ। ਤੁਸੀਂ ਆਪਣੀ ਕਾਰ ਨੂੰ ਘਰੇ ਹੀ ਕਲੀਨ ਕਰ ਸਕਦੇ ਹੋ ਤੇ ਹਜ਼ਾਰਾਂ ਰੁਪਏ ਤੁਹਾਨੂੰ ਖਰਚਣ ਦੀ ਲੋੜ ਨਹੀਂ। ਘਰੇ ਹੀ ਇਹਨੂੰ ਸਪਰੇਅ ਕਰੋ, ਤੁਸੀਂ ਈਜ਼ੀ ਇਹਨੂੰ ਆਪਣਾ ਵਾਸ਼ ਕਰਕੇ ਆਪਣੀ ਕਾਰ ਦੀਆਂ ਸੀਟਾਂ ਚਮਕਾ ਸਕਦੇ ਹੋ।
ਬਾਈ ਜੀ, ਜਿਹੜਾ ਤੁਸੀਂ ਆ ਸਾਫ਼ ਕਰਨ ਲਈ ਕਹਿੰਦੇ ਹੋ, ਇਹ ਤਾਂ ਹੁਣ ਜਦੋਂ ਗੱਡੀਆਂ ਲੋਕ ਖਰੀਦਦੇ ਨੇ ਤਾਂ ਲੋਕ ਸਾਰੀ ਜਾਂਚ ਪੜਤਾਲ ਜੀ ਕਰਦੇ ਨੇ, ਸਾਰਿਆਂ ਕੋਲ ਹੁੰਦੇ ਵੀ ਅਸੀਂ ਗੱਡੀ ਨੂੰ ਕਾਹਦੇ ਨਾਲ ਸਾਫ਼ ਕਰੀਏ। ਫਿਰ ਇਹਦੇ ਵਿੱਚ ਕੀ ਖਾਸ ਆਇਆ ਹੈ ਜਾਂ ਵੀ ਜਿਹੜੇ ਇਹੀ ਤੁਹਾਡੇ ਕੋਲ ਆ ਕੇ ਖਰੀਦਣ?
ਮੈਮ, ਇਹ ਚੀਜ਼ਾਂ ਜਿਹੜੀਆਂ ਕੰਪਨੀ ਚੋਂ ਨਹੀਂ ਮਿਲਦੀਆਂ, ਇਹ ਚੀਜ਼ਾਂ ਕਿਤੋਂ ਕੰਪਨੀ ਚੋਂ ਨਹੀਂ ਮਿਲਦੀਆਂ।
ਜੀ।
ਕੰਪਨੀ ਵਾਲੇ ਤੁਹਾਨੂੰ ਜਸਟ ਪਰਫਿਊਮ ਦੇ ਦੇਣਗੇ, ਮੈਟ ਦੇ ਦੇਣਗੇ, ਬਟ ਸਾਫ਼ ਸਫਾਈ ਦਾ ਸਮਾਨ ਤੁਹਾਨੂੰ ਕੋਈ ਨਹੀਂ ਦੇਣਗੇ।
ਹੂੰ
ਇਹ ਐਦਾਂ ਦੀ ਚੀਜ਼ ਹੈ, ਜਿੱਦਾਂ ਵੀ ਤੁਹਾਡੇ ਕਿਤੇ ਗੰਦੇ ਹੱਥ ਲੱਗ ਗਏ ਕੋਈ ਸੀਟ ਤੇ, ਮਤਲਬ ਕਿਤੇ ਤੁਹਾਡਾ ਕੋਈ ਦਾਗ ਪੈ ਗਿਆ, ਤਾਂ ਉਹਨੂੰ ਤੁਸੀਂ ਇਹਨੂੰ ਈਜ਼ੀ ਟੂ ਸਪਰੇਅ ਕਰਨਾ ਤੇ ਆਪਣਾ ਕੱਪੜਾ ਮਾਰ ਦੇਣਾ।
ਹੂੰ
ਤੁਸੀਂ ਦੇਖੋਗੇ ਤੁਹਾਡੀ ਸੀਟ ਐਨ ਬਿਲਕੁਲ ਕਲੀਨ ਹੋ ਜੂਗੀ।
ਅੱਛਾ ਬਾਈ ਜੀ, ਜਿਵੇਂ ਅਸੀਂ ਗੱਡੀ 'ਚ ਕੁਝ ਡੁੱਲ ਜਾਂਦਾ, ਫਿਰ ਉਹਨੂੰ ਧੋਣ ਲੱਗ ਜਾਂਦੇ ਨੇ ਹਨਾ, ਜਾਂ ਗਿੱਲੇ ਕੱਪੜੇ ਨਾਲ।
ਹਾਂਜੀ ਹਾਂਜੀ ਹਾਂਜੀ।
ਅੱਛਾ, ਇਹਨੂੰ ਸਪਰੇਅ ਕਰਕੇ
ਇਹਨੂੰ ਸਪਰੇਅ ਕਰਕੇ ਜਸਟ ਤੁਸੀਂ ਕੱਪੜਾ ਗਿੱਲਾ, ਮਤਲਬ ਸਪਰੇਅ ਕਰਕੇ ਸੁੱਕਾ ਕੱਪੜਾ ਮਾਰ ਦੇਣਾ ਇਹਦੇ ਤੇ, ਗੱਡੀ ਤੁਹਾਡੀ ਐਨ ਕਲੀਨ ਹੋ ਜੂਗੀ।
ਹੂੰ
ਇਹਦੇ ਨਾਲ ਤੁਸੀਂ ਗੱਡੀ ਦੀਆਂ ਛੱਤਾਂ ਵਗੈਰਾ ਵੀ ਆਪਣਾ ਕਲੀਨ ਕਰ ਸਕਦੇ ਹੋ। ਆਲਮੋਸਟ ਸਾਰਾ ਜਿਹੜਾ ਅੰਦਰਲਾ ਸਮਾਨ ਹੈ, ਤੁਸੀਂ ਇਹਦੇ ਨਾਲ ਕਲੀਨ ਕਰ ਸਕਦੇ ਹੋ।
ਜੀ ਬਾਈ ਜੀ, ਹੋਰ ਕੀ ਕੀ ਰੱਖਿਆ ਹੋਇਆ ਉਹ ਵੀ ਦਿਖਾ ਦਿਓ ਜੀ।
ਇਸ ਤੋਂ ਇਲਾਵਾ ਆਪਾਂ ਤੁਹਾਨੂੰ ਦੇਣ ਲੱਗੇ ਹਾਂ ਜੀ, ਇਹ ਪ੍ਰੋਡਕਟ ਹੈ ਜੀ ਕਾਰ ਦੀ ਆਊਟਿੰਗ ਲਈ ਪੋਲਿਸ਼ ਹੈ ਜੀ, ਕੋਟਿੰਗ ਹੈ। ਸਿਰਫ ਚਾਰ ਸੌ ਰੁਪਏ ਦਾ ਪ੍ਰੋਡਕਟ ਹੈ। ਇਹ ਤੁਹਾਡੀ ਕਾਰ ਨੂੰ ਬਾਹਰੋਂ ਛੋਟੇ-ਮੋਟੇ ਸਕ੍ਰੈਚ ਨੇ, ਉਹਨਾਂ ਨੂੰ ਰਿਪੇਅਰ ਵੀ ਕਰੂਗਾ, ਪੋਲਿਸ਼ ਵੀ ਕਰੂਗਾ ਤੇ ਕਲੀਨ ਵੀ ਕਰੂਗਾ। ਇਸ ਤੋਂ ਇਲਾਵਾ ਆਪਾਂ ਤੁਹਾਨੂੰ ਦੇਣ ਲੱਗੇ ਹਾਂ ਜੀ, ਆਹ ਆਪਣੇ ਕੋਲ ਲਾਈਟਾਂ ਨੇ ਜੀ। ਇਹ ਹਵਾ ਜਦੋਂ ਚੱਲਦੀ ਹੈ, ਇਹ ਪੱਖਾ ਘੁੰਮਦਾ ਤੇ ਇਹ ਲਾਈਟ ਜਲਦੀ ਹੈ। ਇਹ ਆਪਾਂ ਬਾਹਰਲੇ ਪਾਸੇ ਫਰੰਟ ਦੇ ਉੱਤੇ, ਸੀਟਾਂ ਦੇ ਮਤਲਬ ਫਰੰਟ ਦੇ ਉੱਤੇ ਤੁਸੀਂ ਇਹਨੂੰ ਫਿੱਟ ਕਰ ਸਕਦੇ ਹੋ ਤੇ ਤੁਹਾਡੀ ਕਾਰ ਦੀਆਂ ਲੁੱਕਸ ਜਿਹੜੀਆਂ ਉਹ ਬਹੁਤ ਹੀ ਸੋਹਣੀਆਂ ਲੱਗਣਗੀਆਂ।
ਅ, ਬਾਈ ਜੀ, ਜਿਹੜੀ ਤੁਸੀਂ ਇਹ ਲਾਈਟਾਂ ਦਿਖਾ ਰਹੇ ਹੋ, ਇਹ ਹਰ ਇੱਕ ਗੱਡੀ ਤੇ ਫਿਕਸ ਹੋ ਜਾਂਦੀਆਂ ਨੇ?
ਬਿਲਕੁਲ ਜੀ, ਜਿਹੜੀ ਮਰਜ਼ੀ ਕਾਰ ਦੇ ਉੱਤੇ ਤੁਸੀਂ ਇਹਨੂੰ ਫਿਕਸ ਕਰ ਸਕਦੇ ਹੋ, ਕੋਈ ਵੱਡੀ ਛੋਟੀ ਕਾਰ ਦਾ ਕੋਈ ਰੌਲਾ ਨਹੀਂ ਇਹਦੇ ਵਿੱਚ।
ਬਾਈ ਜੀ, ਇਹ ਦੇਖਣ ਨੂੰ ਤਾਂ ਖੇਡਾਂ ਜਿਹੀਆਂ ਲੱਗਦੀਆਂ ਨੇ, ਕਿਤੇ ਲੋਕ ਕਹਿਣ ਤੁਸੀਂ ਤਾਂ ਸਾਨੂੰ ਖੇਡਾਂ ਜਿਹੀਆਂ ਦਿਖਾਈ ਜਾਂਦੇ ਹੋ।
ਇਹ ਤਾਂ ਮੈਡਮ ਦੇਖਣ ਨੂੰ ਖੇਡਾਂ ਲੱਗਦੀਆਂ ਨੇ, ਜੋ ਖੇਡਾਂ ਤਾਂ ਲੱਗਦੀਆਂ ਨੇ, ਇਹ ਮਿਲਦੀਆਂ ਨਹੀਂ।
ਜੀ।
ਜਦੋਂ ਤੁਸੀਂ ਇਹਨੂੰ ਵਰਤੋਂਗੇ, ਉਥੋਂ ਬਾਅਦ ਤੁਹਾਨੂੰ ਪਤਾ ਲੱਗੂਗਾ। ਤੁਹਾਨੂੰ ਲੋਕ ਪੁੱਛਣਗੇ ਕਿ ਇਹ ਆਈਟਮ ਤੁਸੀਂ ਲੈ ਕੇ ਕਿੱਥੋਂ ਆਏ ਹੋ।
ਜੀ।
ਵੀਡੀਓਜ਼ ਤਾਂ ਇਹਨਾਂ ਦੀਆਂ ਸਾਰੇ ਦੇਖ ਲੈਂਦੇ ਨੇ, ਬਟ ਇਹ ਮਿਲਦੀਆਂ ਕਿੱਥੇ ਨੇ, ਇਹ ਕਿਸੇ ਨੂੰ ਨਹੀਂ ਪਤਾ।
ਹੂੰ ਜੀ ਜੀ ਬਾਈ ਜੀ, ਹੋਰ ਕਿਹੜੀ ਕਿਹੜੀ ਆਈਟਮ ਰੱਖੀ ਹੋਈ ਹੈ ਜੀ, ਉਹ ਵੀ ਦਿਖਾ ਦਿਓ ਜੀ।
ਇਸ ਤੋਂ ਇਲਾਵਾ ਜੀ ਆਪਾਂ ਤੁਹਾਨੂੰ ਦੇਣ ਲੱਗੇ ਹਾਂ ਜੀ, ਆਹ ਹੁੱਡ ਲਾਈਟ ਹੈ ਜੀ। ਤੁਹਾਡੀ ਕੋਈ ਵੀ ਕਾਰ ਹੈ, ਹੁਣ ਮੋਸਟਲੀ ਤੁਸੀਂ ਦੇਖਿਆ ਹੋਣਾ ਇਹ ਲਾਈਟ ਹੈ ਜਿਹੜੀ ਉਹ ਸਿਰਫ ਲਗਜ਼ਰੀ ਕਾਰਾਂ ਦੇ ਵਿੱਚ ਆਉਂਦੀ ਹੈ। ਤੁਸੀਂ ਵੀ ਆਪਣੀ ਕਾਰ ਨੂੰ ਲਗਜ਼ਰੀ ਲੁੱਕ ਦੇ ਸਕਦੇ ਹੋ। ਸਿਰਫ ਪੰਜ ਸੌ ਰੁਪਏ ਦਾ ਪ੍ਰੋਡਕਟ ਹੈ ਇਹ, ਈਜ਼ੀ ਟੂ ਇੰਸਟਾਲ ਹੈ। ਤੁਸੀਂ ਆਪ ਵੀ ਇਹਨੂੰ ਘਰੇ ਇੰਸਟਾਲ ਕਰ ਸਕਦੇ ਹੋ। ਵੀਡੀਓ ਅਸੀਂ ਤੁਹਾਨੂੰ ਸੈਂਡ ਕਰ ਦਾਂਗੇ। ਸਿਰਫ ਦੋ ਤਾਰਾਂ ਲਾਉਣੀਆਂ ਨੇ ਤੇ ਇਹਨੂੰ ਤੁਸੀਂ ਫਿੱਟ ਕਰ ਸਕਦੇ ਹੋ ਆਪ ਹੀ।
ਕਿਵੇਂ ਬਾਈ ਜੀ, ਆਹ ਸਮਝ ਨਹੀਂ ਲੱਗਿਆ ਹੈਗਾ ਮਾੜਾ, ਕਿਵੇਂ ਦੋ ਤਾਰਾਂ ਲਾਉਣੀਆਂ ਨੇ, ਕਿਵੇਂ ਫਿੱਟ ਹੋ ਜੂ ਫਿਰ ਲਾਈਟ?
ਇਹਨੂੰ ਮੈਮ ਜਿਹਦਾ ਡੈਸ਼ਬੋਰਡ ਆ, ਉਹਦੇ ਨੀਚੇ ਇਹ ਲਾਈਟ ਹੈ ਜਿਹੜੀ ਆਪਾਂ ਨੇ ਚਿਪਕਾ ਦੇਣੀ ਆ। ਬੈਟਰੀ ਦੇ ਵਿੱਚ ਦੋ ਕਨੈਕਸ਼ਨ ਨੇ, ਉਹਨਾਂ ਦੇ ਵਿੱਚ ਇਹ ਤਾਰਾਂ ਲੱਗ ਜਾਣਗੀਆਂ। ਘਰੇ ਹੀ ਬੰਦਾ ਇਹਨੂੰ ਇੰਸਟਾਲ ਕਰ ਸਕਦਾ। ਬਾਕੀ ਇਹਦੀ ਵੀਡੀਓ ਆਪਾਂ ਸ਼ੇਅਰ ਕਰ ਦਾਂਗੇ ਕਿੱਦਾਂ ਇਹ ਯੂਜ਼ ਹੋਊਗੀ।
ਠੀਕ ਆ ਬਾਈ ਜੀ, ਤੁਸੀਂ ਵੀ ਰੱਖਦੇ ਆ ਆਪਦੇ ਕੋਲੋਂ ਕਿ ਹਰੇਕ ਕਿਤੇ ਮਤਲਬ ਥਾਂ ਤੇ ਜਿਹੜੀ ਕੋਈ ਮਾਰਕੀਟ ਜਾਂਦੇ ਆ ਜਾਂ ਜਿੱਥੇ ਕਾਰਾਂ ਦੀ ਐਕਸੈਸਰੀ ਮਿਲਦੀ ਆ, ਕਿ ਉੱਥੋਂ ਵੀ ਮਿਲ ਜਾਂਦੀ ਆ ਇਹ?
ਬਿਲਕੁਲ ਨਹੀਂ ਮਿਲਦੀਆਂ ਜੀ, ਇਹ ਬਹੁਤ ਮਤਲਬ ਰੇਅਰ ਚੀਜ਼ਾਂ ਨੇ। ਅਸੀਂ ਸਾਡਾ ਕੰਸੈਪਟ ਹੀ ਇਹ ਹੈ, ਇੱਦਾਂ ਦੀ ਆਈਟਮਾਂ ਅਸੀਂ ਰੱਖਦੇ ਹਾਂ ਜਿਹੜੀਆਂ ਤੁਹਾਨੂੰ ਨਾਰਮਲ ਮਾਰਕੀਟ ਦੇ ਵਿੱਚ ਕਿਤੋਂ ਨਹੀਂ ਮਿਲਦੀਆਂ। ਇਹ ਤੁਹਾਨੂੰ ਆਮ ਦੁਕਾਨਾਂ ਦੇ ਉੱਤੇ ਇਹ ਚੀਜ਼ਾਂ ਨਹੀਂ ਮਿਲਣਗੀਆਂ।
ਜੀ।
ਇਸ ਤੋਂ ਇਲਾਵਾ ਜਿੱਦਾਂ ਤੁਹਾਡੀ ਮਤਲਬ ਬਾਰਿਸ਼ ਦਾ ਟਾਈਮ ਹੈ, ਕਾਰ ਦੇ ਉੱਤੇ ਤੁਸੀਂ ਦੇਖਿਆ ਹੋਣਾ ਸ਼ੀਸ਼ੇ, ਫਰੰਟ ਸ਼ੀਸ਼ੇ ਜਾਂ ਸਾਈਡਾਂ ਦੇ ਸ਼ੀਸ਼ਿਆਂ ਦੇ ਉੱਤੇ ਆਪਣਾ ਦਾਗ ਜੇ ਜੰਮ ਜਾਂਦੇ ਨੇ, ਕੁਛ ਮਿੱਟੀ ਦੇ ਹੋ ਗਏ ਜਾਂ ਕੁਛ ਬਾਰਿਸ਼ ਦੇ ਹੋ ਗਏ, ਪਾਣੀ ਦੇ।
ਜੀ ਜੀ।
ਉਹਨੂੰ ਕਲੀਨ ਕਰਨ ਵਾਸਤੇ ਆਪਣੇ ਕੋਲ ਆਹ ਪ੍ਰੋਡਕਟ ਹੈ ਜੀ ਇੱਕ, ਤੁਹਾਡੇ ਸ਼ੀਸ਼ੇ ਐ ਚਮਕਣ ਲਾ ਦੂਗਾ। ਪਾਣੀ ਤਾਂ ਤੁਹਾਡੀ ਜਿਹੜਾ ਕਾਰ ਦੇ ਉੱਤੇ ਬਿਲਕੁਲ ਖੜੂਗਾ ਨਹੀਂ, ਸ਼ੀਸ਼ੇ ਤੁਹਾਡੇ ਐਨ ਜਿੱਦਾਂ ਤੁਸੀਂ ਕੱਪੜਾ ਮਾਰ ਕੇ ਘਰੋਂ ਲੈ ਕੇ ਆਏ ਹੋ ਉੱਦਾਂ ਹੀ ਰਹਿਣਗੇ।
ਬਾਈ ਜੀ, ਫਿਰ ਇਹ ਤਾਂ ਬਹੁਤ ਵਧੀਆ ਚੀਜ਼ ਆ। ਜਿੱਦਾਂ ਹੁਣ ਹਨਾ ਮੀਂਹ ਦਾ ਮੌਸਮ ਆ ਤਾਂ ਕਿੰਨਾ ਕਿੰਨਾ ਪਾਣੀ ਖੜਿਆ ਹੁੰਦਾ। ਮੈਂ ਕਹਿੰਦੀ ਹਾਂ ਜਦੋਂ ਉਹ ਸਾਰੇ ਪਾਸੇ ਹਨਾ ਅ, ਗਾਰਾ ਜਿਹਾ ਲੱਗ ਜਾਂਦਾ ਤਾਂ ਕਹਿੰਦੇ ਇੱਕ ਟੈਨਸ਼ਨ ਜਿਹੀ ਵੱਧ ਜਾਂਦੀ ਹੈ ਵੀ ਲਓ ਜੀ ਹੁਣ ਗੱਡੀ ਨੂੰ ਸਰਵਿਸ ਕਰਵਾਉਣੀ ਪਊ, ਧਵਾ ਕੇ ਲੈ ਕੇ ਆਉਣੀ ਪਊ। ਫਿਰ ਇਹਦੇ ਨਾਲ ਹੀ ਕੰਮ ਸਰ ਜੂ ਮੈਨੂੰ ਲੱਗਦਾ ਹਨਾ।
ਇਹ ਜਸਟ ਹੈਗਾ ਜੀ ਸ਼ੀਸ਼ਾ, ਜਿਹੜਾ ਆਪਣਾ ਫਰੰਟ ਸ਼ੀਸ਼ਾ ਜਾਂ ਸਾਈਡਾਂ ਦੇ ਸ਼ੀਸ਼ੇ ਨੇ ਆਪਣੇ ਚਾਰੋਂ ਵਿੰਡੋ ਦੇ, ਉਹਨਾਂ ਵਾਸਤੇ ਇਹ ਪ੍ਰੋਡਕਟ ਯੂਜ਼ ਹੁੰਦਾ।
ਜੀ। ਜੀ।
ਉਹਨਾਂ ਦੇ ਉੱਤੇ ਸਕ੍ਰੈਚ ਵਗੈਰਾ ਨਹੀਂ ਪੈਣਗੇ, ਮਿੱਟੀ ਵਗੈਰਾ ਨਹੀਂ ਜੰਮੂਗੀ, ਤਾਂ ਮਤਲਬ ਉੱਥੇ ਤੁਹਾਨੂੰ ਇਹ ਕੰਮ ਦੇਣ ਵਾਲਾ ਬਹੁਤ ਵਧੀਆ ਚੀਜ਼ ਹੈ।
ਜੀ। ਜੀ ਜੀ ਜੀ।
ਅਤੇ ਇਸ ਤੋਂ ਇਲਾਵਾ ਜਿਵੇਂ ਹੁਣ ਮਤਲਬ ਤੁਸੀਂ ਦੇਖਿਆ ਹੋਣਾ ਕਾਰ ਦੇ ਜਿਹੜੇ ਬਲੈਕ ਪਾਰਟਸ ਨੇ ਉਹ ਕਾਫੀ ਡੱਲ ਹੋ ਜਾਂਦੇ ਨੇ, ਵਾਈਟ ਵਾਈਟ ਜਿਹੇ ਹੋ ਜਾਂਦੇ ਨੇ ਇਨਸਾਈਡ ਵੀ, ਤਾਂ ਉਹਦੇ ਵਾਸਤੇ ਆਪਣੇ ਕੋਲ ਇੱਕ ਬਲੈਕ ਪੋਲਿਸ਼ ਹੈ। ਤੁਸੀਂ ਇਨਸਾਈਡ ਵੀ ਯੂਜ਼ ਕਰ ਸਕਦੇ ਹੋ ਇਹਨੂੰ, ਆਊਟਸਾਈਡ ਵੀ ਯੂਜ਼ ਕਰ ਸਕਦੇ ਹੋ। ਤੇ ਸਿਰਫ ਤਿੰਨ ਸੌ ਰੁਪਏ ਦਾ ਪ੍ਰੋਡਕਟ ਹੈ। ਤੁਸੀਂ ਜਿਵੇਂ ਕਾਰ ਸ਼ੋਅਰੂਮ 'ਚੋਂ ਲੈ ਕੇ ਆਏ ਹੋ, ਉਸੇ ਕੰਡੀਸ਼ਨ ਦੇ ਵਿੱਚ ਤੁਹਾਨੂੰ ਇਹ ਕਾਰ ਮਤਲਬ ਪੰਜ ਮਿੰਟ ਬਾਅਦ ਤੁਹਾਨੂੰ ਦੇਖਣ ਨੂੰ ਮਿਲੂਗੀ।
ਬਾਈ ਜੀ, ਜਿਹੜੀ ਇਹ ਪੋਲਿਸ਼ ਕਹਿ ਰਹੇ ਹੋ ਜਿੱਦਾਂ ਵੀ ਲਾਉਣ ਲਈ, ਕਿਤੇ ਐਂ ਤਾਂ ਨਹੀਂ ਹੈਗਾ ਵੀ ਅ, ਹੱਥ 'ਤੇ ਟੱਚ ਕਰਨ ਬੱਚੇ, ਕਿਤੇ ਹੱਥ ਨੂੰ ਬਲੈਕ ਬਲੈਕ ਲੱਗੀ ਜਾਵੇ?
ਨਹੀਂ ਨਹੀਂ ਨਹੀਂ, ਹੱਥ ਨੂੰ ਅਟੈਚ ਕਰਨ ਦੀ ਮਤਲਬ ਇਹਨੂੰ ਮੈਡਮ ਕਿੱਦਾਂ ਕਿਤੇ ਨਹੀਂ ਲੱਗੂਗੀ।
ਹੂੰ।
ਤੁਸੀਂ ਜਸਟ ਕੀ ਕਰਨਾ, ਇਹਨੂੰ ਬੋਤਲ ਨੂੰ ਸਪਰੇਅ ਕਰਨਾ, ਇਹਦੇ ਨਾਲ ਇੱਕ ਫੋਮ ਹੈ, ਉਹਨੂੰ ਜਸਟ ਉਹਦੇ ਉੱਤੇ ਰੱਬ ਕਰ ਦੇਣਾ, ਇਹ ਦੋ ਮਿੰਟ ਦੇ ਵਿੱਚ ਹੀ ਸੁੱਕ ਜਾਂਦਾ ਜੀ।
ਹੂੰ। ਹੂੰ। ਜੀ। ਜੀ।
ਅਤੇ ਇਸ ਤੋਂ ਇਲਾਵਾ ਆਪਾਂ ਦੇਣ ਲੱਗੇ ਹਾਂ ਜੀ ਤੁਹਾਨੂੰ, ਜਿੱਦਾਂ ਕਾਰ ਨੂੰ ਕਲੀਨ ਕਰਨ ਵਾਸਤੇ ਅੰਦਰ ਮਿੱਟੀ ਘੱਟਾ ਜੰਮ ਜਾਂਦਾ, ਉਹਦੇ ਲਈ ਆਪਣੇ ਕੋਲ ਆਇਆ ਜੀ ਇਹ ਵੈਕਿਊਮ ਕਲੀਨਰ ਹੈ, ਫੁੱਲ ਪਾਵਰਫੁੱਲ ਵੈਕਿਊਮ ਕਲੀਨਰ ਹੈ। ਇਹ ਜਿਹੜਾ ਹੈਗਾ ਤੁਹਾਡੀ ਕਾਰ ਦੇ ਵਿੱਚੋਂ ਡਸਟ ਵੀ ਰਿਮੂਵ ਕਰੂਗਾ ਅਤੇ ਪਿੱਛੇ ਤੁਸੀਂ ਏਅਰ ਨਾਲ ਆਪਣੀ ਕਾਰ ਦੀ ਮਿੱਟੀ ਵਗੈਰਾ ਜਿਹੜੀ ਜ਼ਿਆਦਾ ਕਿਤੇ ਜੰਮੀ ਹੋਈ ਹੈ, ਉੱਥੋਂ ਤੁਸੀਂ ਏਅਰ ਨਾਲ ਬਾਹਰ ਵੀ ਕੱਢ ਸਕਦੇ ਹੋ ਅਤੇ ਉੱਥੋਂ ਇਹਨੂੰ ਤੁਸੀਂ ਵੈਕਿਊਮ ਵੀ ਕਰ ਸਕਦੇ ਹੋ। ਸਿਰਫ ਸੱਤ ਸੌ ਰੁਪਏ ਦਾ ਪ੍ਰੋਡਕਟ ਹੈ ਅਤੇ ਇਹ ਪ੍ਰੋਡਕਟ ਤੁਹਾਨੂੰ ਮਾਰਕੀਟ 'ਚ ਕਿਤੇ ਨਹੀਂ ਮਿਲੂਗਾ ਇਹ ਰੇਟ। ਹੁਣ ਇਹਦੀ ਗੱਲ ਕਰੀਏ ਤਾਂ ਤਕਰੀਬਨ ਔਨਲਾਈਨ ਇਹ ਪੰਦਰਾਂ ਪੰਦਰਾਂ ਸੌ ਦੀ ਆਈਟਮ ਵਿਕਦੀ ਹੈ, ਆਪਾਂ ਸਿਰਫ ਸੱਤ ਸੌ ਰੁਪਏ ਦੇ ਵਿੱਚ ਇਹ ਆਈਟਮ ਪ੍ਰੋਵਾਈਡ ਕਰ ਰਹੇ ਹਾਂ।
ਬਾਈ ਜੀ, ਇੰਨੀ ਵਧੀਆ ਚੀਜ਼ ਤੁਸੀਂ ਕਹਿ ਰਹੇ ਹੋ, ਫਿਰ ਸੱਤ ਸੌ ਵਿੱਚ ਦੇ ਕੇ ਤੁਹਾਨੂੰ ਪਿੱਛੇ ਕੀ ਬਚਦਾ?
ਸਾਡਾ ਕੰਸੈਪਟ ਹੋਰ ਹੈ ਜੀ, ਅਸੀਂ ਔਨਲਾਈਨ 'ਤੇ ਆਫਲਾਈਨ ਦੇ ਵਿੱਚੋਂ ਮਾਰਕੀਟ ਨਾਲੋਂ ਸਾਡਾ ਰੇਟ ਘੱਟ ਮਿਲੂਗਾ। ਸਾਡਾ ਕੰਸੈਪਟ ਹੀ ਇਹੀ ਹੈ ਕਿ ਵੱਧ ਤੋਂ ਵੱਧ ਬੰਦੇ ਸਾਡੇ ਨਾਲ ਜੁੜਨ ਜਿਹੜੇ ਇਹਨਾਂ ਚੀਜ਼ਾਂ ਦੇ ਸ਼ੌਕੀਨ ਨੇ। ਅਸੀਂ ਰੇਟ ਵੀ ਘੱਟ ਦੇਵਾਂਗੇ ਤੇ ਆਈਟਮਾਂ ਵੀ ਇੱਕ ਤੋਂ ਇੱਕ ਵਧੀਆ ਤੋਂ ਵਧੀਆ ਦੇਵਾਂਗੇ।
ਬਾਈ ਜੀ, ਜਿਹੜੇ ਤੁਸੀਂ ਇਹ ਕਹਿ ਰਹੇ ਹੋ ਵੀ ਗੱਡੀ ਡਸਟ ਵਗੈਰਾ, ਥੋੜਾ ਸਾਡੇ ਬੀਬੀਆਂ ਨੂੰ ਵੀ ਦੱਸ ਦਿਓ, ਕਿਤੇ ਬੀਬੀਆਂ ਘਰੇ ਚੱਕ ਲੈਣ ਹਨਾ, ਜਾਲੇ ਜੂਲੇ ਸਾਫ਼ ਕਰਨ ਲਈ ਵੀ ਫੜਿਆ ਵੀ ਵਧੀਆ ਅ, ਲੱਗਦਾ, ਕਿਤੇ ਉੱਪਰ ਚੜ ਜਾਣ ਚੱਕ ਕੇ ਵੀ ਜਾਲੇ ਸਾਫ਼ ਕਰਨ ਲਈ ਕੰਮ ਆ ਜੇ ਹਨਾ।
ਜਾਲਿਆਂ ਵਾਸਤੇ ਜੀ ਅਲੱਗ ਚੀਜ਼ ਆ, ਬੀਬੀਆਂ ਦੇ ਜਾਲੇ ਵਾਸਤੇ ਵੀ ਆਪਣੇ ਕੋਲ ਪ੍ਰੋਡਕਟ ਹੈਗਾ ਜੀ। ਆਹ ਪਾਵਰਫੁੱਲ ਜਿਹੜਾ ਏਅਰ ਬਲੋਅਰ ਹੈ, ਤੁਸੀਂ ਇਹਦੀ ਆਵਾਜ਼ ਤੋਂ ਅੰਦਾਜ਼ਾ ਲਾ ਦਿੰਦੇ ਲਾ ਸਕਦੇ ਹੋ ਕਿ ਇਹਦੀ ਆਵਾਜ਼ ਕਿੰਨੀ ਹੈ ਤੇ ਇਹਦੀ ਹਵਾ ਕਿੰਨੀ ਹੋਊਗੀ। ਇਸ ਪ੍ਰੋਡਕਟ ਨਾਲ ਤੁਸੀਂ ਘਰੇ ਵੀ ਸਫਾਈ ਦਾ ਕੰਮ ਲੈ ਸਕਦੇ ਹੋ। ਕਿਤੇ ਵੀ ਤੁਹਾਡੇ ਬੈੱਡਾਂ ਦੇ ਥੱਲੇ ਡਸਟ ਹੈ ਜਾਂ ਕਿਤੇ ਛੱਤ ਦੇ ਉੱਤੇ ਜਾਲੇ ਨੇ ਜਾਂ ਤੁਸੀਂ ਆਪਣੇ ਵਿੰਡੋਜ਼ ਕਲੀਨ ਕਰਨੀਆਂ ਨੇ, ਡੋਰ ਕਲੀਨ ਕਰਨੇ ਨੇ, ਉਹਨਾਂ ਦੇ ਵਿੱਚ ਇਹ ਪ੍ਰੋਡਕਟ ਤੁਹਾਡਾ ਕਾਫੀ ਸਕਸੈਸਫੁੱਲ ਰਹਿਣ ਵਾਲਾ ਹੈ। ਚਾਰਜੇਬਲ ਹੈ, ਬੈਟਰੀ ਦੇ ਨਾਲ ਹੈ। ਸਿਰਫ ਇੱਕ ਹਜ਼ਾਰ ਰੁਪਈਏ ਦਾ ਪ੍ਰੋਡਕਟ ਹੈ ਜੀ ਇਹ।
ਚਲੋ ਵਧੀਆ ਹਨਾ, ਫਿਰ ਤਾਂ ਬੀਬੀਆਂ ਨੂੰ ਉਹ ਡੰਡਿਆਂ ਜਿਹੇ ਨਾਲ ਕੱਪੜਾ ਲਾ ਕੇ ਲਮਕਣ ਦੀ ਲੋੜ ਨਹੀਂ ਹੈਗੀ ਜੀ ਹਨਾ?
ਬਿਲਕੁਲ, ਪੱਖੇ ਪੁੱਖੇ ਦੇ ਨਾਲ ਹੀ ਤੁਸੀਂ ਸਾਫ਼ ਕਰ ਸਕਦੇ ਹੋ ਨੀਚੇ ਖੜੇ ਖੜੇ।
ਠੀਕ ਹੈ ਜੀ, ਠੀਕ ਹੈ। ਹੋਰ ਕਿਹੜੀ ਐ- ਆਈਟਮ ਰੱਖੀ ਹੋਈ ਹੈ ਬਾਈ ਜੀ?
ਇਸ ਤੋਂ ਇਲਾਵਾ ਜੀ ਆਪਾਂ ਜਿਵੇਂ ਕਾਰ ਦੇ ਸਕ੍ਰੈਚ ਵਗੈਰਾ ਪੈ ਜਾਂਦੇ ਨੇ, ਉਹਨੂੰ ਕਲੀਨ ਕਰਨ ਵਾਸਤੇ ਆਪਣੇ ਕੋਲ ਆਹ ਪ੍ਰੋਡਕਟ ਹੈ ਜੀ, ਇੱਕ ਸਕ੍ਰੈਚ ਰਿਮੂਵਰ ਹੈ। ਜਿੱਦਾਂ ਤੁਸੀਂ ਹਲਕੀਆਂ ਝਰੀਟਾਂ ਪੈ ਜਾਂਦੀਆਂ ਨੇ, ਉਹ ਸਾਰੀਆਂ ਇਹ ਕਲੀਨ ਕਰੂਗਾ। ਸਿਰਫ ਤਿੰਨ ਸੌ ਰੁਪਈਏ ਦਾ ਪ੍ਰੋਡਕਟ ਹੈ ਜੀ।
ਜੀ।
ਤੇ ਜਿਵੇਂ ਤੁਸੀਂ ਦੇਖੋਗੇ ਕਿ ਕਿਤੇ ਗੱਡੀ ਤੁਹਾਡੀ ਕਿਤੇ ਨਾਲ ਲੱਗ ਗਈ, ਜਿਹੜੀਆਂ ਜ਼ਿਆਦਾ ਡੂੰਘੀਆਂ ਹੋਣਗੀਆਂ, ਜਿੱਥੋਂ ਬਲੈਕ ਬਲੈਕ ਪੇਂਟ ਹੀ ਉੱਤਰ ਗਿਆ, ਉਹ ਨਹੀਂ ਰਿਪੇਅਰ ਕਰੂਗੀ ਇਹ। ਜਸਟ ਉੱਪਰਲੇ ਜਿਹੜੇ ਛੋਟੇ-ਮੋਟੇ ਸਕ੍ਰੈਚਸ ਨੇ, ਉਹ ਇਹਦੇ ਨਾਲ ਰਿਮੂਵ ਹੋ ਜਾਣਗੇ।
ਜੀ ਜੀ।
ਇਸ ਤੋਂ ਇਲਾਵਾ ਇੱਕ ਆਈਟਮ ਤੁਹਾਨੂੰ ਹੋਰ ਦੇਣ ਲੱਗਿਆ ਜੀ ਆਪਾਂ, ਅ, ਇਹ ਡੈਂਟ ਪੁੱਲਰ ਹੈ ਜੀ। ਜਿਵੇਂ ਤੁਸੀਂ ਦੇਖਿਆ ਹੋਣਾ ਅ, ਆਪਣੀ ਕਾਰ ਤੇ ਜਿੱਦਾਂ ਤੁਸੀਂ ਕੋਈ ਹੱਥ ਰੱਖਿਆ ਗਿਆ ਜਾਂ ਤੁਹਾਡੇ ਤੋਂ ਕਿਸੇ ਵੀ ਤਰੀਕੇ ਦਾ ਡੈਂਟ ਪੈ ਗਿਆ, ਇਹ ਸੌ ਰੁਪਏ ਦਾ ਪ੍ਰੋਡਕਟ ਹੈ ਜੀ। ਇਹਨੂੰ ਤੁਸੀਂ ਹਲਕਾ ਜਿਹਾ ਮਤਲਬ ਉਹਦੇ ਨਾਲ ਲਗਾ ਕੇ ਇਦਾਂ ਖਿੱਚ ਦੇਣਾ, ਤੁਹਾਡਾ ਡੈਂਟ ਨਾਲ ਦੀ ਨਾਲ ਬਾਹਰ ਆ ਜਾਊਗਾ। ਇਹ ਇਸੇ ਪ੍ਰੋ- ਅ, ਮਤਲਬ ਅ, ਕੰਮ ਦਾ ਤੁਸੀਂ ਚਾਰ ਸੌ ਤੋਂ ਪੰਜ ਸੌ ਰੁਪਈਆ ਨਾਰਮਲ ਮਤਲਬ ਖਰਚ ਕਰ ਦਿੰਦੇ ਹੋ। ਸਿਰਫ ਸੌ ਰੁਪਏ ਦਾ ਪ੍ਰੋਡਕਟ ਇਹ ਤੁਹਾਡੇ ਸਾਰੇ ਕੰਮ ਜਿਹੜੇ ਹੈਗੇ ਆ ਕਰ ਦੂਗਾ। ਅੱਗੇ ਵੀ ਤੁਹਾਨੂੰ ਮਤਲਬ ਕਿਸੇ ਚੀਜ਼ ਦੀ ਡੈਂਟ ਵਾਲੀ ਤਾਂ ਲੋੜ ਹੀ ਨਹੀਂ ਪੈਣੀ ਇਸ ਪ੍ਰੋਡਕਟ ਨਾਲ।
ਬਾਈ ਜੀ, ਮਾਫ ਕਰਨਾ, ਮੈਂ ਕਹਿ ਰਹੀ ਹਾਂ, ਸੌ ਰੁਪਏ 'ਚ ਤਾਂ ਜਵਾਕ ਦਾ ਨਿੱਪਲ ਨਹੀਂ ਮਿਲਦਾ ਹੈਗਾ ਜੰਮਦੇ ਜਵਾਕ ਨੂੰ, ਜਦੋਂ ਉਹਦੇ ਬਾਅਦ ਨਿੱਪਲ ਜਿਹਾ ਦਿੰਦੇ ਨੇ ਚੱਬਣ ਲਈ, ਮੈਨੂੰ ਤਾਂ ਉਹ ਲੱਗ ਰਿਹਾ ਇਹ।
ਨਿੱਪਲ ਤਾਂ ਬਹੁਤ ਚੀਜ਼ ਛੋਟੀ ਰਹਿ ਗਈ ਜੀ, ਉਹਦੇ ਨਾਲ ਤਾਂ ਇਹ ਬਹੁਤ ਸਟਰੋਂਗ ਚੀਜ਼ ਹੈ, ਬਹੁਤ ਕੰਮ ਦੀ ਚੀਜ਼ ਹੈ। ਮਤਲਬ ਇਹਨੂੰ ਯੂਜ਼ ਕਰਕੇ ਜਿਹੜੇ ਦੇਖੇ ਹੁਣ ਪਿੱਛੇ ਮੇਰੇ ਕੋਲ ਕੋਈ ਅੰਮ੍ਰਿਤਸਰ ਤੋਂ ਆਇਆ ਠੀਕ ਹੈ ਜੀ, ਉਹਨਾਂ ਨੇ।
ਜੀ।
ਮੇਰੇ ਤੋਂ ਪ੍ਰੋਡਕਟ ਫੜਿਆ, ਨਾਲ ਦੀ ਨਾਲ ਪਰਚੇਜ਼ ਕਰਕੇ ਉਹ ਬਾਹਰ ਹੀ ਨਿਕਲੇ, ਬਾਹਰ ਗੱਡੀ ਖੜੀ ਸੀ ਉਹਨਾਂ ਦੀ, ਨਾਲ ਦੀ ਨਾਲ ਡੈਂਟ ਕੱਢ ਕੇ ਮੇਰੇ ਕੋਲ ਵਾਪਸ ਆ ਗਏ। ਕਹਿੰਦੇ ਜੀ ਮੇਰਾ ਕੰਮ ਤਾਂ ਹੋ ਗਿਆ। ਸਿਰਫ ਸੌ ਰੁਪਏ ਦੇ ਵਿੱਚ ਉਹਨਾਂ ਨੇ ਆਪਣਾ ਡੈਂਟ ਕੱਢ ਲਿਆ।
ਬਾਈ ਜੀ, ਜਿਹੜਾ ਤੁਸੀਂ ਇਹ ਸਮਾਨ ਦਿਖਾ ਰਹੇ ਹੋ ਵੀ ਗੱਡੀ ਨੂੰ ਜਿਹੜੀ ਲਗਜ਼ਰੀ ਲੁੱਕ ਹੋ ਜਾਂਦੀ ਆ, ਤਾਂ ਬਹੁਤ ਜ਼ਿਆਦਾ ਲੋਕ ਕਹਿ ਦਿੰਦੇ ਨੇ ਵੀ ਪਹਿਲਾਂ ਤਾਂ ਇਹ ਖੇਡਾਂ ਜਿਹੀਆਂ ਦਿਖਾ ਦਿੰਦੇ ਨੇ ਵੀ ਬਾਅਦ ਚੋਂ ਇਹ ਕਿਸੇ ਕੰਮ ਨਹੀਂ ਆਉਂਦੀਆਂ ਹੈਗੀਆਂ।
ਕੰਮ ਆਉਣਗੀਆਂ ਜੀ। ਦੇਖੋ, ਜੇ ਤਾਂ ਤੁਸੀਂ ਸਿੱਧੀ ਨੀਤ ਨਾਲ ਉਹਨੂੰ ਚੀਜ਼ ਨੂੰ ਵਰਤੋਗੇ, ਠੀਕ ਹੈ ਜੀ, ਫਿਰ ਤਾਂ ਕੰਮ ਆਉਣਗੇ।
ਹੂੰ
ਜੇ ਤੁਸੀਂ ਆਪ ਹੀ ਉਹਨੂੰ ਉਸ ਚੀਜ਼ ਨਾਲ ਤੁਸੀਂ ਪਲੇ ਕਰਨ ਲੱਗ ਗਏ ਤਾਂ ਉਹ ਕੰਮ ਕਿਵੇਂ ਕਰੂਗੀ?
ਹੂੰ ਜੀ।
ਇਸ ਤੋਂ ਇਲਾਵਾ ਜਿਵੇਂ ਹੁਣ ਆਪਣੀ ਕਾਰ ਧੁੱਪ ਦੇ ਵਿੱਚ ਪਾਰਕ ਕਰਦੇ ਆ, ਤਾਂ ਤੁਸੀਂ ਆ ਕੇ ਦੇਖਦੇ ਹੋ ਕਿ ਤੁਹਾਡੀ ਕਾਰ ਨਾ ਮਤਲਬ ਪ੍ਰੋਪਰ ਗਰਮ ਹੋਈ ਰਹਿੰਦੀ ਹੈ, ਫੁੱਲ ਗਰਮ ਹੁੰਦੀ ਹੈ। ਏ ਸੀ ਵੀ ਤੁਹਾਡਾ ਜਿਹੜਾ ਹੈਗਾ ਦਸ ਮਿੰਟ ਕੰਮ ਨਹੀਂ ਕਰਦਾ। ਤਾਂ ਜਦੋਂ ਤੁਸੀਂ ਕਾਰ ਪਾਰਕ ਕਰਤੀ ਧੁੱਪ ਦੇ ਵਿੱਚ, ਉਸ ਤੋਂ ਬਾਅਦ ਤੁਸੀਂ ਜਿਹੜਾ ਹੈਗਾ ਆਹ ਪ੍ਰੋਡਕਟ ਹੈ ਜਿਹੜਾ, ਇਹ ਸ਼ੀਟ ਹੈ ਜੀ, ਸਨਸ਼ੇਡ ਸ਼ੀਟ, ਇਹ ਲਗਵਾ ਦੇਣੀ ਹੈ। ਤੁਹਾਡੀ ਕਾਰ ਦੇ ਟੈਂਪਰੇਚਰ ਦਾ ਜਿਹੜਾ ਪੰਦਰਾਂ ਤੋਂ ਦਸ ਪਰਸੈਂਟ ਜਿਹੜਾ ਹੈਗਾ ਟੈਂਪਰੇਚਰ ਦਾ ਫਰਕ ਪੈ ਜਾਊਗਾ। ਤੁਹਾਡਾ ਏ ਸੀ ਹੈ ਜਿਹੜਾ ਦੋ ਮਿੰਟਾਂ ਦੇ ਵਿੱਚ ਤੁਹਾਡੀ ਕਾਰ ਨੂੰ ਠੰਡਾ ਕਰ ਦੂਗਾ।
ਬਾਈ ਜੀ, ਜਿਹੜੇ ਤੁਸੀਂ ਇਹ ਸ਼ੀਟ ਦਿਖਾ ਰਹੇ ਹੋ ਵੀ ਜਿੱਦਾਂ ਹੁਣ ਕਾਰ ਨੂੰ ਆਪਾਂ ਬਾਹਰ ਖੜਾ ਦਿੰਦੇ ਹਾਂ, ਧੁੱਪ ਵਗੈਰਾ ਆ ਜਾਂਦੀ ਤਾਂ ਕਾਰ ਕਾਰ 'ਚ ਬਹੁਤ ਹੀਟ ਹੋ ਜਾਂਦੀ, ਫਿਰ ਇਹ ਕਿਵੇਂ ਕੰਮ, ਸਮਝ ਨਹੀਂ ਲੱਗੀ, ਥੋੜਾ ਦੁਬਾਰਾ ਸਮਝਾਓ। ਇਹ ਕੱਪੜਾ ਜਿਹਾ ਲੱਗ ਰਿਹਾ ਮਤਲਬ।
ਐਕਚੁਅਲੀ ਕੀ ਹੈ ਐਕਚੁਅਲੀ ਕੀ ਹੈ ਮੈਮ, ਇਹ ਸਨ ਸ਼ੀਟ ਹੈਗੀ ਹੈ, ਇਹ ਧੁੱਪ ਨੂੰ ਕਾਰ ਦੇ ਅੰਦਰ ਨਹੀਂ ਆਉਣ ਦਿੰਦੀ, ਕਾਰ ਨੂੰ ਠੰਡਾ ਰੱਖਦੀ ਹੈ।
ਜੀ। ਹੂੰ
ਜਦੋਂ ਕਾਰ ਦੇ ਵਿੱਚ ਧੁੱਪ ਕ੍ਰੋਸ ਨਹੀਂ ਕਰੂਗੀ, ਅੰਦਰ ਆਊਗੀ ਨਹੀਂ, ਤਾਂ ਕਾਰ ਨੇ ਠੰਡਾ ਰਹਿਣਾ ਹੀ ਰਹਿਣਾ।
ਜੀ ਜੀ, ਠੀਕ ਹੈ।
ਬਾਕੀ ਇਸ ਤੋਂ ਇਲਾਵਾ ਇੱਕ ਦੋ ਆਈਟਮਾਂ ਤੁਹਾਨੂੰ ਮੈਂ ਹੋਰ ਦਿਖਾ ਦਾਂ। ਆਹ ਆਪਣੇ ਕੋਲ ਦੇਖੋ ਜੀ, ਇੱਕ ਪੈਂਚਰ ਕਿੱਟ ਹੈ, ਸੌ ਰੁਪਏ ਦੀ ਪੈਂਚਰ ਕਿੱਟ ਹੈ। ਤੁਸੀਂ ਆਪਣੀ ਕਾਰ ਦੇ ਵਿੱਚ ਕੈ ਪੈਂਚਰ ਕਿੱਟ ਜ਼ਰੂਰ ਰੱਖੋ, ਕਿਤੇ ਹਨੇਰੇ ਸਵੇਰੇ ਜ਼ਰੂਰਤ ਪੈ ਜਾਂਦੀ ਹੈ। ਆਊਟਿੰਗ ਵਗੈਰਾ ਜਿਨ੍ਹਾਂ ਦੀ ਜ਼ਿਆਦਾ ਰਹਿੰਦੀ ਹੈ, ਟੂਰ ਵਗੈਰਾ ਕਰਦੇ ਹੋ, ਤਾਂ ਆਹ ਕਿੱਟ ਜ਼ਰੂਰ ਰੱਖੋ। ਅਤੇ ਇੱਕ ਨਾਲ ਆਹ ਸਾਈਡ ਸ਼ੀਸ਼ੇ ਨੇ ਜੀ, ਜਿੱਦਾਂ ਆਪਾਂ ਨੂੰ ਮਤਲਬ ਨੀਚੇ ਸਾਈਡਾਂ ਤੋਂ ਗੱਡੀ ਦੇ ਟਾਇਰ ਨਹੀਂ ਦਿਖਦੇ ਕਿ ਕਿੰਨੀ ਕੁ ਜਗ੍ਹਾ ਹੈਗੀ, ਆਪਾਂ ਪਾਰਕਿੰਗ ਵੇਲੇ ਆਪਾਂ ਨੂੰ ਦਿੱਕਤ ਆਉਂਦੀ ਹੈ। ਸਿਰਫ ਇਹ ਵੀ ਸੌ ਰੁਪਏ ਦਾ ਪ੍ਰੋਡਕਟ ਹੈ। ਅਤੇ ਇੱਕ ਆਈਟਮ ਹੋਰ ਦਿਖਾਉਣ ਲੱਗਿਆ ਜੀ ਤੁਹਾਨੂੰ, ਜਿਵੇਂ ਆਪਣੀ ਕਾਰ ਦੇ ਡਰਾਈਵਰ ਅਤੇ ਕੰਡਕਟਰ ਸੀਟ ਕੋਲ ਗੈਪ ਹੁੰਦਾ, ਨਾਲ ਆਪਾਂ ਫੋਨ ਵਗੈਰਾ ਰੱਖਦੇ ਹਾਂ, ਕੋਈ ਹੋਰ ਸਮਾਨ ਲੱਗਦਾ, ਉਹ ਸਾਈਡ ਤੋਂ ਜਿਹੜਾ ਹੈਗਾ ਨੀਚੇ ਗਿਰ ਜਾਂਦਾ ਸੀਟ ਦੇ, ਉਹ ਗੈਪ ਨੂੰ ਕਵਰ ਕਰਨ ਵਾਸਤੇ ਆਹ ਪ੍ਰੋਡਕਟ ਹੈ ਜੀ ਆਪਣੇ ਕੋਲ। ਠੀਕ ਹੈ ਜੀ, ਇਹਨੂੰ ਯੂਜ਼ ਕਰਕੇ ਤੁਸੀਂ ਉਹ ਜਿਹੜਾ ਗੈਪ ਖਤਮ ਕਰ ਸਕਦੇ ਹੋ। ਇਹਦੇ ਵਿੱਚ ਹੀ ਵੀ ਜਿਹੜਾ ਹੈਗਾ ਬਣੇ ਹੋਏ ਨੇ, ਇਹਦੇ ਵਿੱਚ ਤੁਸੀਂ ਫੋਨ ਵਗੈਰਾ ਵੀ ਆਪਣੇ ਰੱਖ ਸਕਦੇ ਹੋ।
ਜੀ ਜੀ।
ਬਾਕੀ ਹੋਰ ਪ੍ਰੋਡਕਟ ਤੁਸੀਂ ਦੇਖਣ ਲਈ ਸਾਨੂੰ WhatsApp 'ਤੇ ਮੈਸੇਜ ਕਰ ਸਕਦੇ ਹੋ। ਅਸੀਂ WhatsApp 'ਤੇ ਉੱਤੇ ਗਰੁੱਪ ਦੇ ਵਿੱਚ ਸਾਰੀਆਂ ਆਈਟਮਾਂ ਅਪਡੇਟ ਕਰਦੇ ਰਹਿੰਦੇ ਹਾਂ ਪ੍ਰਾਈਜ਼ਸ ਦੇ ਹਿਸਾਬ ਨਾਲ। ਅਤੇ ਜਿਨ੍ਹਾਂ ਨੇ ਵੀ ਮਤਲਬ ਇਹ ਔਡਰ ਕਰਨੇ ਆ, ਅਸੀਂ ਆਲ ਓਵਰ ਇੰਡੀਆ ਡਿਲੀਵਰੀ ਕਰਦੇ ਹਾਂ। ਤੁਸੀਂ ਦਿੱਤੇ ਗਏ ਨੰਬਰ 'ਤੇ ਸਾਨੂੰ WhatsApp 'ਤੇ ਮੈਸੇਜ ਕਰ ਸਕਦੇ ਹੋ, ਸਾਨੂੰ ਕਾਲ ਕਰ ਸਕਦੇ ਹੋ। ਅਤੇ ਪਤਾ ਸਾਡਾ ਹੈਗਾ ਜੀ E market Patiala, back side Hero agency, Sirhind road.
ਜੀ ਅ, ਬਾਈ ਜੀ, ਜਿਹੜੇ ਤੁਸੀਂ ਇਹ ਸਮਾਨ ਗੱਡੀਆਂ ਦਾ ਦਿਖਾਇਆ, ਬਾਈ ਚਾਂਸ ਕਿਸੇ ਨੂੰ ਨਾ ਪਸੰਦ ਆਵੇ ਜਾਂ ਕੋਈ ਵਾਪਸੀ ਹੋ ਜਾਂਦਾ ਸੀ?
ਨਹੀਂ, ਵਾਪਸੀ ਵਾਲਾ ਇਹਦਾ ਕੋਈ ਸੀਨ ਨਹੀਂ ਹੈਗਾ ਜੀ। ਇਹ ਪਹਿਲਾਂ ਹੀ ਸਾਡੇ ਟੈਸਟਡ ਕੀਤੀਆਂ ਹੋਈਆਂ ਸਾਰੀਆਂ ਆਈਟਮਾਂ ਨੇ। ਪਹਿਲਾਂ ਅਸੀਂ ਉਹਨਾਂ ਨੂੰ ਖੁਦ ਯੂਜ਼ ਕਰਦੇ ਹਾਂ, ਉਸ ਤੋਂ ਬਾਅਦ ਹੀ ਅਸੀਂ ਮਤਲਬ ਉਹਨੂੰ ਮਾਰਕੀਟ ਦੇ ਵਿੱਚ ਲਾਂਚ ਕਰਦੇ ਹਾਂ। ਟੈਸਟਿੰਗ ਤੋਂ ਬਾਅਦ ਹੀ ਸਾਰਾ ਕੁਝ ਹੁੰਦਾ ਹੈ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ।